ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਸਭ ਤੋਂ ਪਹਿਲਾਂ ਇੱਕ ਰਿਕੁਐਸਟ ਆ ਜੀ, ਇੱਕ ਆਪਣਾ ਚੈਨਲ ਹੋਰ ਆ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਉਸ ਚੈਨਲ ਨੂੰ ਵੀ ਪਿਆਰ ਦੇਣਾ ਜੀ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਸਲਵਾਰ ਤੇ ਡਿਜ਼ਾਈਨ। ਇਹ ਆਪਣਾ ਕਾਟਨ ਦਾ ਮੈਚਿੰਗ ਸੂਟ ਆ ਜੀ, ਜੈਪੁਰੀ ਕਮੀਜ਼ ਸੀ ਤੇ ਆਹ ਵਾਲੀ ਇਹਦੇ ਨਾਲ ਹੈਗੀ ਸਲਵਾਰ। ਤੇ ਇਹਦੇ ਤੇ ਆਪਾਂ ਨਾ ਕਮੀਜ਼ ਨਾਲ ਦਾ ਕੱਪੜਾ ਲਗਾ ਕੇ ਪੌਂਚਿਆਂ ਦੇ ਉੱਪਰ ਡਿਜ਼ਾਈਨ ਕਰਨਾ, ਨਾਲ ਲੈਸ ਦੇਣੀ ਆ। ਤੇ ਆਪਾਂ ਨਾ ਪੇਸਟਿੰਗ ਪੇਪਰ ਵਾਲੀ, ਸੌਰੀ ਜੀ, ਪੇਸਟਿੰਗ ਵਾਲੀ ਬੁਕਰਮ ਸਵਾ ਇੰਚ ਚੌੜੀ ਪੱਟੀ ਲੈ ਲਈ ਸੀ ਤੇ ਇਹਨੂੰ ਆਪਾਂ ਪ੍ਰੈਸ ਨਾਲ ਕਮੀਜ਼ ਵਾਲੇ ਕੱਪੜੇ ਦੇ ਉੱਪਰ ਲਾ ਲਿਆ। ਤੇ ਹੁਣ ਇਹਨੂੰ ਆਪਾਂ ਲਾਉਣਾ ਪੌਂਚੇ ਤੇ। ਤੇ ਇਹ ਆਪਾਂ ਸਲਵਾਰ ਆ ਜੀ ਆਪਣੀ, ਮੂਹਰੀ ਹੈ ਸਲਵਾਰ ਦੀ ਜਾਣੀ ਕਿ। ਤੇ ਸਿੱਧ ਪੁੱਠੇ ਦੀ ਚੈੱਕ ਕਰ ਲੈਣੀ ਆ। ਆਪਾਂ ਪੁੱਠੇ ਪਾਸੇ ਨਾ ਆਪਾਂ ਕਾਠੀ ਦਾ ਨਿਸ਼ਾਨ ਲਾ ਦਿੰਦੇ ਹੁੰਦੇ ਆ ਕੱਪੜਾ ਕੱਟਣ ਲੱਗੇ। ਜਿਹੜੇ ਵਿੱਚ ਥੋੜਾ ਜਿਹਾ ਫਰਕ ਹੋਵੇ ਨਾ, ਤੁਸੀਂ ਕਟਿੰਗ ਕਰਦੇ ਜਦੋਂ ਉਹਦੀ ਪੁੱਠ ਸਿੱਧਾ ਨਿਸ਼ਾਨ ਲਾ ਲਿਆ ਕਰੋ। ਪੁੱਠੇ ਪਾਸੇ ਬਸ ਗਲਤ ਨਿਸ਼ਾਨ ਲਾਤਾ, ਫਿਰ ਆਪਾਂ ਨੂੰ ਸਿਉਣ ਵੇਲੇ ਦਿੱਕਤ ਨਹੀਂ ਆਉਂਦੀ ਗੀ। ਹੁਣ ਆਪਾਂ ਨਾ ਆਹ ਵਾਲੀ ਆਹ ਲੈ ਲਈਏ ਜੀ ਪੱਟੀ, ਤੇ ਇਹਨੂੰ ਆਪਾਂ ਨਾ ਇਸ ਤਰ੍ਹਾਂ ਇੱਥੇ ਰੱਖ ਕੇ, ਜਿਵੇਂ ਆਪਾਂ ਪੌਂਚੇ ਤੇ ਬੁਕਰਮ ਲਾਉਣੇ ਹੁੰਦੇ ਉਵੇਂ ਇਹਨੂੰ ਆਪਾਂ ਪੁੱਠੇ ਪਾਸੇ ਰੱਖਣੀ ਹੈ ਤੇ ਸਿੱਧੇ ਪਾਸੇ ਨੂੰ ਲੈ ਕੇ ਆਵਾਂਗੇ। ਫਿਰ ਇਸ ਤਰ੍ਹਾਂ ਇੱਥੇ ਸਿਲਾਈ ਲਾ ਦਾਂਗੇ। ਨਾਲ ਨਾਲ ਸਿਲਾਈ ਲਾਉਣੀ ਹੈ ਤੇ ਬੁਕਰਮ ਦੇ ਉੱਪਰ ਨਹੀਂ ਚੜ੍ਹਨ ਦੇਣੀ। ਇਸੇ ਤਰ੍ਹਾਂ ਹੀ ਦੂਸਰੇ ਪੌਂਚੇ ਤੇ ਲਾ ਲਾਂਗੇ। ਮੂਹਰੀ ਤੇ ਆਪਾਂ ਨਿਸ਼ਾਨ ਲਾ ਰੱਖਿਆ ਆ, ਪੁੱਠਾ ਪਾਸਾ ਆਪਣਾ ਸਿੱਧਾ, ਤੇ ਪੁੱਠੇ ਪਾਸੇ ਇਹਦੇ ਰੱਖਾਂਗੇ ਇਸ ਤਰ੍ਹਾਂ ਇਧਰੋਂ, ਤੇ ਸਿੱਧੇ ਪਾਸੇ ਨੂੰ ਮੋੜ ਦਾਂਗੇ ਉੱਪਰ ਨੂੰ। ਦੋਨਾਂ ਮੂਹਰੀਆਂ ਤੇ ਆਪਾਂ ਲਾ ਲਈ। ਹੁਣ ਇਹਨੂੰ ਆ ਜਿਹੜੀ ਫਾਲਤੂ ਹੈਗੀ ਇਸ ਤਰ੍ਹਾਂ ਕਟਿੰਗ ਕਰ ਦਾਂਗੇ ਤੇ ਇਹਨੂੰ ਐਵੇਂ ਸਿੱਧੇ ਪਾਸੇ ਨੂੰ ਉਲਟਾ ਲਾਂਗੇ, ਮੋੜ ਲਾਂਗੇ ਯਾਨੀ ਕਿ। ਤੇ ਹੁਣ ਇਹਦੇ ਉੱਪਰ ਨਾ ਇੱਥੇ ਸਿਲਾਈ ਲਾਵਾਂਗੇ ਆਪਾਂ ਕੰਨੀ ਤੇ। ਇਹ ਸਿਲਾਈ ਹੈ ਜਿਹੜੀ ਬਰੀਕ ਬੱਖੀ ਨਾਲ ਲਾਵਾਂਗੇ, ਚੰਗੀ ਤਰ੍ਹਾਂ ਵਿੱਚੋਂ ਕੱਪੜਾ ਸਾਫ਼ ਕਰਕੇ।
ਇਸੇ ਤਰ੍ਹਾਂ ਹੀ ਹੁਣ ਦੂਸਰੀ ਤੇ ਲਾ ਲਾਂਗੇ ਮੂਹਰੀ ਤੇ ਸਿਲਾਈ ਆਪਾਂ। ਇਹਨੂੰ ਵੀ ਇਸ ਤਰ੍ਹਾਂ ਰੱਖ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਹੁਣ ਆਪਣੇ ਕੋਲੇ ਆਹ ਵਾਲੀ ਲੈਸ ਹੈ, ਇਹਦੀ ਆਪਾਂ ਸਿੱਧ ਪੁੱਠ ਕਰ ਲੈਣੀ ਚੈੱਕ। ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਮੋੜਾਂਗੇ ਤੇ ਇਹਦੇ ਹੇਠਾਂ ਲੈਸ ਰੱਖਾਂਗੇ। ਜੇ ਤੁਹਾਡੇ ਇੱਕ ਸਿਲਾਈ 'ਚ ਨਹੀਂ ਸੈੱਟ ਆਉਂਦੀ, ਤੁਸੀਂ ਇਸ ਤਰ੍ਹਾਂ ਪਹਿਲਾਂ ਵੀ ਇਹਦੇ ਨਾਲ ਲੈਸ ਅਟੈਚ ਕਰ ਸਕਦੇ ਹੋ, ਪਰ ਆਪਾਂ ਇੱਕ ਸਿਲਾਈ ਨਾਲ ਹੀ ਲਾਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਹੇਠਾਂ ਵਾਲਾ ਕੱਪੜਾ ਐਵੇਂ ਸਾਫ਼ ਕਰਕੇ ਇਸ ਤਰ੍ਹਾਂ ਫਿਰ ਇਹਨੂੰ ਮੋੜ ਕੇ ਲੈਸ ਨੂੰ ਢਿੱਲੀ ਨਹੀਂ ਛੱਡਣੀ, ਨਾ ਹੀ ਹੇਠਾਂ ਵਾਲਾ ਕੱਪੜਾ ਛੱਡਣਾ ਜੀ, ਇਕੱਠਾ ਹੋ ਜਾਂਦਾ ਫਿਰ ਬੁਰਾ ਲੱਗਦਾ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੇ ਪੌਂਚੇ ਤੇ ਲਾ ਦਿੰਦੇ ਹਾਂ। ਸਿੱਧ ਪੁੱਠ ਚੈੱਕ ਕਰਕੇ ਲੈਸ ਸਿੱਧੀ ਇਸ ਤਰ੍ਹਾਂ ਵਿੱਚ ਦੇ ਕੇ ਉੱਪਰ ਵੱਲ ਨੂੰ ਮੂੰਹ ਕਰਕੇ ਉੱਪਰ ਸਿਲਾਈ ਲਾ ਦੇਣੀ ਹੈ। ਇਹ ਸਿਲਾਈ ਹੈ ਜਿਹੜੀ ਆਪਾਂ ਬਰੀਕ ਬਖੇ ਨਾਲ ਹੀ ਲਾਉਣੀ ਹੈ ਜੀ, ਕਿਉਂਕਿ ਇਹ ਸਿਲਾਈ ਆਪਾਂ ਵਿੱਚ ਆਉਣੀ ਨਹੀਂ, ਉੱਪਰ ਹੀ ਰਹਿਣੀ ਹੈ। ਪੌਂਚਿਆਂ ਤੇ ਬਰੀਕ ਬਖਾ ਹੀ ਲੱਗਿਆ ਚੰਗਾ ਲੱਗਦਾ। ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰਕੇ ਖਿੱਚ ਕੇ ਇੱਥੋਂ ਫਾਲਤੂ ਆ ਜਿਹੜਾ ਇੱਧਰ ਨੂੰ ਦੇਖ ਕੇ ਇੱਧਰ ਦੀ ਐਵੇਂ ਕੱਪੜਾ ਕੱਟ ਦੇਣਾ ਆਪਾਂ। ਪੰਜ ਮਿੰਟਾਂ ਦੇ ਵਿੱਚ ਆਹ ਵਾਲਾ ਡਿਜ਼ਾਈਨ ਤਿਆਰ ਹੋ ਜਾਂਦਾ ਮੋਹਰੀਆਂ ਦਾ ਜੀ। ਮੈਚਿੰਗ ਸੂਟ ਇਸ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਹੋ ਸੋਹਣਾ। ਆਪਾਂ ਸਟ੍ਰੇਟ ਬਣਾਈ ਹੈ ਸਲਵਾਰ ਇਹਦੇ ਨਾਲ ਆਹ ਵਾਲੀ। ਦੋਨੇ ਮੂਹਰੀਆਂ ਸਹੀ ਕਰਕੇ ਦਿਖਾ ਦੇਖ ਸਕਦੇ ਹੋ ਜੀ ਤੁਸੀਂ ਕਿੱਦਾਂ ਦਾ ਲੱਗਿਆ ਤੁਹਾਨੂੰ ਮੇਰਾ ਡਿਜ਼ਾਈਨ ਮੂਹਰੀਆਂ ਦਾ। ਸਿੰਪਲ ਤੇ ਸੋਬਰ ਜਿਹਾ ਡਿਜ਼ਾਈਨ ਆ। ਸਿੰਪਲ ਸੂਟ ਨੂੰ ਕਾਟਨ ਦੇ ਨੂੰ ਤੁਸੀਂ ਪੰਜਾਹ ਸੱਠ ਰੁਪਈਆਂ ਦੀ ਲੈਸ ਲਾ ਕੇ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ। ਸਾਰਾ ਸੂਟ ਬਹੁਤ ਸੋਹਣਾ ਬਣਿਆ ਜੀ। ਇਹੀ ਆਪਾਂ ਇੱਕ ਲੈਸ ਲਾਈ ਹੈ, ਬਸ ਕੱਪੜਾ ਲਾਇਆ ਸਾਰੇ ਸੂਟ ਦੇ ਉੱਤੇ, ਇਸ ਤਰ੍ਹਾਂ ਨਾਲ ਡਿਜ਼ਾਈਨ ਕੀਤਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਆਪਣਾ ਦੂਸਰਾ ਚੈਨਲ ਵੀ ਸਬਸਕ੍ਰਾਈਬ ਕਰ ਲਓ ਜੀ, ਜਸਪ੍ਰੀਤ ਮਲਟੀ ਕੁਕਿੰਗ ਚੈਨਲ ਆ, ਤੇ ਉਹਨੂੰ ਵੀ ਪੂਰਾ ਸਪੋਰਟ ਕਰੋ ਜੀ। ਜਿੱਦਾਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ, ਉੱਦਾਂ ਕਰੋ। ਮੇਰੀਆਂ ਭੈਣਾਂ ਬਹੁਤ ਸਾਰੀਆਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਧੰਨਵਾਦ ਉਹਨਾਂ ਭੈਣਾਂ ਦਾ ਮੇਰੀਆਂ ਦਾ। ਠੀਕ ਹੈ ਜੀ, ਵੀਡੀਓ ਚੰਗੀ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।